ਹੁਣ ਨਹੀਂ ਮੈਂ ਨਹੀਂ ਕਹਿੰਦਾ ਸੌਰੀ ਤਾਂ ਮੈਂ ਕਦੇ ਫੋਨ 'ਚ ਨਹੀਂ ਕਿਹਾ, ਮੈਂ ਕਹਾਂ।
Say sorry to him. ਸਰ, ਤੁਹਾਡੇ ਪੇਰੈਂਟਸ ਨੇ ਤੁਹਾਨੂੰ ਕੁਝ ਵੀ ਨਹੀਂ ਸਿਖਾਇਆ ਹੈਗਾ?
ਇੱਥੇ ਹੁੰਦਾ।
ਆਪਣਾ ਅਗਲਾ ਵਲੌਗ ਦੇ ਨਾਲ ਮੇਰੇ ਵੀਰ ਤੇ ਅੱਜ ਆਪਣਾ ਨੈਕਸਟ ਡੇ। ਕੱਲ ਵੀਰੇ ਜਲਦੀ ਜਲਦੀ ਚ ਬਣਾਇਆ ਗਿਆ ਵਲੌਗ, ਕੁਛ ਖਾਸ ਨਹੀਂ ਸੀ, ਬਸ ਇੱਕ ਟਾਈਮ ਦਿੱਤਾ ਪੂਰਾ। ਤੇ ਅੱਜ ਦਾ ਵਲੌਗ ਇੰਟਰਸਟਿੰਗ ਹੋਊਗਾ, ਬਣੇ ਰਹੋ ਗਾਇਸ ਵਲੌਗ ਰਾਹੀਂ। ਚਲੋ।
ਅਭੀ ਮਜ਼ਾ ਆਏਗਾ ਨਾ।
ਲਓ ਜੀ, ਆਪਾਂ ਤੇ ਸੈਟਿੰਗ ਕਰਾਉਣ ਵਾਲਾਂ ਦੀ। ਲਓ ਜੀ ਬਾਬੇ, ਆਪਾਂ ਆ ਗਏ ਭਵਾਨੀਗੜ੍ਹ ਤੇ ਨਾਲ ਆਪਣੇ ਆਪਣੇ ਦੋਸਤ ਵੀ ਨੇ, ਦਿਖਾਉਣਾ ਤੁਹਾਨੂੰ। ਤਿਆਰ ਹੋ ਮੁੰਡਿਓ? ਫਿਰ ਪਾਵੋਗੇ ਵੀਡੀਓ ਅੱਜ ਬਣਾਵੋਗੇ? ਹੈ ਫਿਰ ਕੋਈ ਨਾ ਵੀਰੇ, ਸਾਰਾ ਸਮਾਨ ਆਇਆ A to Z, A to Z। ਬਣੇ ਰਹੋ ਗਾਇਸ ਬਲੌਗ ਰਾਹੀਂ। ਤੇ ਹੁਣ ਆਪਾਂ ਜਾ ਰਹੇ ਹਾਂ ਸ਼ੂਟਿੰਗ ਕਰਨ। ਕਿੱਥੇ ਜਾਣਾ ਵੀਰੇ ਆਪਾਂ ਨੇ? ਆਈਲੈਟ ਸੈਂਟਰ ਜਾਣਾ ਗਾ?
ਹਾਂਜੀ ਹਾਂ।
ਚਲੋ ਗਾਇਸ, ਬਣੇ ਰਹੋ ਬਲੌਗ ਦੇ ਰਾਹੀਂ।
ਆਈਲੈਟ ਸੈਂਟਰ ਦੇ ਵਿੱਚ ਆਪਣੀ ਸ਼ੂਟਿੰਗ ਅੱਜ, ਤੇ ਆਪਾਂ ਨੇ ਇਹੀ ਸੰਦੇਸ਼ ਦੇਣਾਗਾ, ਚੰਗਾ ਸੰਦੇਸ਼। ਤੈਨੂੰ ਪਤੀ ਆ ਵੀ ਹਨਾ ਵੀ ਜਿਹੜੇ ਆਪਣੇ ਆਉਣ ਵਾਲੀ ਨੌਜਵਾਨ ਪੀੜ੍ਹੀ ਹੈਗੀ, ਆਈਲੈਟਸ ਕਰਕੇ ਬਾਹਰ ਜਾ ਰਹੇ ਨੇ, ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਆਪਾਂ ਵੀ ਉਰੇ ਵੀ ਪੰਜਾਬ ਦੇ ਵਿੱਚ ਰਹਿ ਕੇ ਕੀ ਆ ਤਰੱਕੀ ਕਰ ਸਕਦੇ ਆ ਹਨਾ। ਵੀ ਉਰੇ ਵੀ ਆਪਾਂ ਨਾਰਮਲ ਜੇ ਦੇਖੀਏ ਵੀ ਰੇਹੜੀਆਂ ਵਾਲੇ ਬੰਦੇ ਨੇ ਜਿਹੜੇ ਕਮਾਈ ਕਰਦੇ ਨੇ, ਉਹ ਵੀ ਦਸ ਦਸ ਹਜ਼ਾਰ ਰੁਪਏ ਇੱਕ ਦਿਨ ਦਾ ਕਮਾ ਰਹੇ ਨੇ।
ਸਹੀ ਗੱਲ ਹੈ।
ਜੇ ਕਮਾਉਣ ਵਾਲਾ ਬੰਦਾ ਹੋਵੇ, ਉਰੇ ਪੰਜਾਬੀ ਕੰਮ ਕਰਨ।
ਉਹ ਕਹਿੰਦੇ ਨੀ ਹੁੰਦੇ, ਕਹਿੰਦੇ ਬਾਹਰ ਜਾ ਕੇ ਵੀ ਰੇਹੜੀ ਲਾਉਣੀਆਂ ਨੇ ਕਿ ਨਹੀਂ ਦਲਵੀਰ?
ਹਾਂ, ਬਾਹਰ ਜਾ ਕੇ ਵੀ ਉਹੀ ਕੁਛ ਆ।
ਹਾਂ।
ਕੰਮ ਵੀ ਯਾਰ ਉੱਥੇ ਵੀ ਉਹੀ ਕੁਛ ਆ, ਆਪਣੇ ਵੀ ਉਹੀ ਕੁਛ ਆ।
ਜਿਹਨੂੰ ਕੰਮ ਕਰਨ ਦਾ ਤਰੀਕਾ ਉਹਦਾ ਇੱਥੇ ਅਮਰੀਕਾ, ਕਿਉਂ ਜੀ?
ਹਾਂ, ਉਹਦਾ ਇੱਥੇ ਅਮਰੀਕਾ ਗਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਫਲਾਈ ਬੁਲਟ।
ਚਲੋ ਜੀ।
ਚਾਦਰੇ ਚੂਦਰੇ ਉਰੀ ਲਾ ਲਓ।
ਫੋਕ ਸਿੰਗਰ ਆ।
ਜਿਹੜਾ ਫਿਰ ਫੋਕ ਸਿੰਗਰ ਹੋਊਗਾ ਯਾਰ, ਗੱਲ ਇਹ ਹੁੰਦਾ, ਜਿਹੜੇ ਫੋਕ ਸਿੰਗਰ ਹੁੰਦੇ ਨੇ ਉਹ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੁੰਦੇ।
ਸਹੀ ਗੱਲ ਆ।
ਉਹ ਠੀਕ ਆ, ਉਹ ਲੋਕਲ ਹੁੰਦੇ ਨੇਗੇ, ਉਹ ਲੋਕ ਗਾਇਕ ਹੁੰਦੇ ਨੇਗੇ।
ਜਿਵੇਂ
ਜਿਹੜੇ ਇਹ ਦੂਜੇ ਹੁੰਦੇ ਨੇਗੇ ਫੁਕਰਾ ਟਾਈਪ।
ਫਿਰ ਐ ਕਰ ਓਏ, ਫੁਕਰਾ ਟਾਈਪ। ਫਿਰ ਐ ਕਰੋ ਯਾਰ, ਜਿਹੜੀ ਦਿਲਜੀਤ ਦੇ ਜਗ੍ਹਾ ਆਪਾਂ ਬਣਾਈ ਸੀ, ਉਹ ਚ ਫਿਰ ਉਧਰ ਉਧਰ ਹੀ ਕਰਦੇ ਸੀ, ਬਣਾ ਲਓ, ਰਹਿਣ ਦੋ ਫਿਰ।
ਉਹਦਾ ਸਿੰਪਲ ਹੀ ਲੱਗੂ ਯਾਰ, ਸਿੰਪਲ ਹੀ ਸੈੱਟ ਲੱਗੂ। ਜਿੰਨੀ ਇਹ ਚ ਮਾਨ ਆਪਾਂ ਜਿੰਨੀ ਭੋਰਾਂਗੇ ਤਾਂ ਬੇਕਾਰ ਬਣੂ ਫਿਰ ਉਹਨੀ ਉਹ।
ਜਿਹੜੀ ਤੈਨੂੰ ਉਹ ਜੱਸੀ ਗਿੱਲ ਵਾਲੀ ਫਿਲਮ ਦੇਖੀ ਆ?
ਜਵਾਕ ਜੂਕ ਹੋਣਗੇ, ਭੋਰ ਭੋਰ ਨਾ ਕੀ ਜੁੱਤੀਆਂ ਪੈਣਗੀਆਂ।
ਜਿਹੜੀ ਜੱਸੀ ਗਿੱਲ ਦੀ ਫਿਲਮ ਦੇਖੀ ਆ, ਉਹ ਦਿਲ ਵਾਲੀ ਉਹਦੇ 'ਚ ਨਹੀਂ ਹੁੰਦਾ ਹੈਗਾ, ਉਹ ਆਈਲੈਟਸ ਕਰ
ਓਏ ਆਈਲੈਟਸ ਕਰਦਾ ਬਾਬੇ, ਉਹਦਾ ਫਿਰ ਹਾਈ ਲੈਵਲ ਤੇ ਆ ਗਿਆ ਨਾ।
ਹਾਈ ਲੈਵਲ ਨੇ, ਹਾਂ, ਆਪਾਂ ਨਾਰਮਲ ਆ।
ਛੱਡ ਚੱਲ, ਆਪਾਂ ਵੀ ਹਾਈ ਲੈਵਲ ਹੋਵਾਂਗੇ ਕਿਸੇ ਦਿਨ ਨੂੰ। ਉਹ ਛੱਡੋ ਤੁਸੀਂ ਉਹਨੂੰ ਉਹਨੂੰ ਮੈਂ ਕਹਿੰਦਾ ਕਿ ਉਹਨੂੰ ਕਰੋ ਦਿਲਜੀਤ ਦੋਸਾਂਝ ਵਾਲੇ ਪਾਸੇ।
ਸਟੋਰੀ ਬਣਾਓ, ਮੈਂ ਤੁਹਾਨੂੰ ਦੱਸਦਾ।
ਹਾਂ ਜੀ।
ਚਲੋ ਬਾਕੀ ਤਾਂ ਤੁਹਾਡੀ ਮਰਜ਼ੀ, ਜਿਹੜਾ ਕੁਝ ਤੁਸੀਂ ਨੇ ਕਰਨਾ ਹੈਗਾ।
A few minutes later.
ਲਓ ਜੀ, ਮੁੰਡੇ ਸੜਕਾਂ ਦੀ ਸ਼ੂਟ ਕਰਦੇ ਫਿਰਦੇ ਨੇਗੇ।
ਇੰਨੀ ਗੱਲ ਕਹਿ ਇਹ ਖੜ ਖੜ ਜਾ, ਖੜ ਜਾ, ਸਿਨੇਮੈਟਿਕ ਤਿੰਨ ਇਹ।
ਸਿਨੇਮੈਟਿਕ ਤਿੰਨ ਨਾ ਕਰ, ਨਾਰਮਲ ਵੀਡੀਓ ਦੋ ਕਰ ਦੇ।
ਅੱਛਾ, ਰੁਕ ਜਾ ਵੀਰੇ।
ਮੇਰੀ ਗੱਲ ਸੁਣ, ਇਹ ਤੋਂ ਨਹੀਂ ਲੈਣਾ, ਪਹਿਲਾਂ ਤੂੰ ਸਰ ਦਾ ਸੀਨ ਲੈ ਲਾ।
ਅੱਛਾ, ਕੀ ਲੈਣਾ?
ਹਾਂ, ਐ ਲੈ ਲੈ, ਇਧਰੋਂ ਐ ਹੋਏ।
ਸਤਿ ਸ਼੍ਰੀ ਅਕਾਲ। ਬਸ ਬਸ।
ਹਾਂ। ਨਹੀਂ ਨਹੀਂ, ਇੱਕ ਮਿੰਟ ਖੜੀ ਮੰਮੀ, ਮੈਂ ਵੀਡੀਓ ਬਣਾ ਰਿਹਾ, ਮੈਂ ਤੈਨੂੰ ਇੱਕ ਮਿੰਟ ਖੜਦਾ। ਓਕੇ, ਆਪਣੀ ਯਾਰ ਆਪਣੀ ਜੇਬ 'ਚ ਪਾ ਲੈ। ਇਹ ਇੱਕ ਦੋ ਤਿੰਨ ਗੋ।
ਤੇ ਆਪਣੇ ਸਟੂਡੈਂਟ ਨੇ ਵੀਰੇ ਆਈਲੈਟਸ ਵਾਲੇ, ਤੇ ਅੱਜ ਇਹਨਾਂ ਨਾਲ ਬਣਾਉਣੀ ਆ ਵੀਡੀਓ।
ਐਸੇ ਬੰਦੇ ਜਾਣਗੇ ਕਿ ਆਸਟ੍ਰੇਲੀਆ।
ਪਹਿਲਾਂ ਪਹਿਲਾਂ ਆ ਕੇ ਬੈਠੂਗਾ, ਕੋਲ ਆ ਕੇ ਬੈਠੂਗਾ, ਫਿਰ ਗੱਲਬਾਤ ਕਰਾਂਗੇ ਸਾਰੀ, ਫਿਰ ਮੈਨੂੰ ਛੇੜਾਂਗਾ ਮੈਂ, ਹਾਂ ਵੀ ਕਿੱਧਰ, ਇਹ ਕਹੂਗਾ, ਕਹਿੰਦਾ ਵੀਰੇ ਮੈਂ ਤੇ ਐਂ।
ਹਾਂ ਵੀ ਤੂੰ ਕਿੱਧਰ?
ਮੈਂ ਆਪੇ ਤੇ ਮੈਂ ਗੱਲ ਤਾਂ ਛੇੜ ਦੂੰ, ਤੂੰ ਟੈਨਸ਼ਨ ਨਾ ਤੂੰ, ਚਲੋ ਆਜੋ।
ਮੇਰੀ ਗੱਲ ਸੁਣ ਬੱਲੂ, ਸਾਰਿਆਂ ਨੇ ਜਾ ਕੇ ਕਹਿ ਦੇ ਕਿ ਪਲੀਜ਼ ਸਾਡੇ ਕਣੀ ਨਾ ਦੇਖਿਓ, ਠੀਕ ਆ?
ਹਾਂ, ਕਿ
ਸਾਇਲੈਂਟ ਕਰ ਦੋ।
ਜਾ ਕੇ ਸਾਇਲੈਂਟ ਕਰ ਦੇ।
ਕਿ ਨਰਵਸਨੈਸ ਹੀ ਹੋ ਜੂਗੀ, ਪਲੀਜ਼ ਸਾਡੇ ਕਨੀ ਨਾ ਵੇਖਿਓ।
ਉਹ ਤਾਂ ਸਾਰੇ ਕਹਿ ਦੂਗਾ।
ਉਹ ਮੈਂ ਆਪ ਹੀ ਕਹਿ ਦੂੰਗਾ ਕਿ ਸਾਡੇ ਕਨੀ ਨਾ ਵੇਖੋ, ਥੋੜੀ ਨਰਵਸ ਹੋ ਜਾਊਗਾ ਕੰਮ। ਕੋਈ ਨਰਵਸ ਵਾਲੀ ਕੀ ਗੱਲ ਹੈ ਯਾਰ, ਬੰਦੀ ਨੇ ਸਾਰੇ। ਚਲੋ, ਕਿਹੜਾ ਪਿੰਡ, ਕਿਹੜਾ ਤੇਰਾ?
ਪਿੰਡ ਦਾ ਮੇਰਾ ਕੋਟ ਆ।
ਅੱਛਾ, ਇੱਥੇ ਹੀ ਕਰਨਾ ਹੈ?
ਹੂੰ। ਉਹ ਯਾਰ ਆਹ ਕੰਪਿਊਟਰ ਵੀ ਨਹੀਂ ਆਉਂਦਾ ਹੈਗਾ ਮੈਨੂੰ ਚਲਾਉਣਾ, ਮੈਂ ਦੱਸ ਕੇ ਗਿਆ ਬਸ।
ਕੰਪਿਊਟਰ ਪੜ੍ਹੇ ਲਿਖੇ ਦਾ ਕੰਮ ਹੈ, ਅਨਪੜ੍ਹਾਂ ਦਾ ਕੰਮ ਥੋੜੀ ਹੈ ਕੰਪਿਊਟਰ ਵੀ।
ਉਹ ਯਾਰ ਅਨਪੜ੍ਹ ਥੋੜ੍ਹੀ ਆ ਮੈਂ, ਪਲੱਸ ਟੂ ਪਲੱਸ ਟੂ ਕਰੀ ਹੋਈ ਆ।
ਹੋਰ ਕੀ ਹੈ? ਲੈ, ਪਲੱਸ ਟੂ ਪਲੱਸ ਟੂ ਤਾਂ ਜਿਵੇਂ ਮਰਜ਼ੀ ਕਰ ਲਓ, ਅੱਛੀ ਹੈ।
ਬੱਲੂ।
ਹਾਂ ਵੀਰੇ।
ਲਓ ਜੀ ਵੀਰੇ, ਸ਼ੂਟ ਆਪਣਾ ਰੈਡੀ ਹੋ ਰਿਹਾ ਹੈਗਾ ਤੇ ਆਪਾਂ ਨੇ ਸਟੂਡੈਂਟ ਬੁਲਾ ਲਏ।
ਨਹੀਂ ਚਲਾਉਣਾ।
ਸਟੱਡੀ ਤੇ ਲੋਨ ਹੁੰਦਾ ਗ੍ਰੈਜੂਏਸ਼ਨ ਤੋਂ ਬਾਅਦ, ਪਲੱਸ ਟੂ ਤੋਂ ਬਾਅਦ ਨਹੀਂ ਹੁੰਦਾ ਹੈਗਾ ਇਹ।
ਅੱਛਾ ਜੀ। ਤੇ ਸਰ ਜਿਹੜਾ ਆਪਣਾ ਗਾ ਵੀ ਇਹਦੇ ਕਲਾਸਾਂ ਦਾ ਪ੍ਰੋਸੈਸ ਹੈਗਾ, ਕਿੰਨੇ ਟਾਈਮ ਦਾ ਤੇ ਇਹਦੇ ਵਿੱਚ ਕਿੰਨੀ ਫੀਸ ਦੇਣੀ ਪਊ?
ਕੁਛ ਨਹੀਂ, ਮੈਂ ਬੈਗ ਵੇਖਿਓ ਜੀ।
ਤੁਸੀਂ ਕਿਵੇਂ ਇਨਸਲਟ ਕਰੀ ਜਾਂਦੇ ਹੋ ਉਹਨਾਂ ਦੀ?
ਉਹ ਯਾਰ ਸਿੱਖ
ਤੁਸੀਂ
ਔਰ ਨਿਊ
ਲੈਣ ਦੇ।
ਆਓ, ਬੈਗ ਤਾਂ ਵੇਖੋ ਹੀ ਉਹਦਾ।
ਸਟੂਡੈਂਟ ਨੇ ਸਰ। Just behave yourself.
ਕੋਈ ਨਹੀਂ ਯਾਰ,
ਉਹ ਮੈਨੂੰ ਸਿੱਖ ਲੈਣ ਦੇ ਚਲਾਉਣਾ ਕਹਿ ਸਰ।
ਕੋਈ ਨਹੀਂ, ਤੂੰ ਮਿਲੀ
Sir, new student ਆਏ ਨੇ, ਉਹਨਾਂ ਨੂੰ ਆਪਣਾ ਕੰਮ ਕਰ ਲੈਣ ਦਿਓ।
ਤੂੰ ਮਿਲੀ ਮੈਨੂੰ ਕਿਤੇ ਬਾਹਰ ਦੱਸ।
ਇਹ ਕੀ ਤਰੀਕਾ ਗੱਲ ਕਰਨ ਦਾ ਕਿਸੇ ਨਾਲ?
ਕੁਛ ਨਹੀਂ ਹੁੰਦਾ ਮੈਡਮ ਜੀ, ਮੈਂ ਪੜ੍ਹ ਰਿਹਾ, ਬਟ ਤੁਹਾਨੂੰ ਕੀ ਹੈ, ਮੈਂ ਪੜ੍ਹ ਰਿਹਾ ਜਦੋਂ, ਬਸ ਛੱਡੋ ਜੀ ਹੁਣ।
Sir, stand up.
ਮੈਂ ਨਹੀਂ ਹੁੰਦਾ ਜੀ।
Stand up, sir.
ਜੀ ਭੇਜੋ ਜੀ, ਮੈਂ ਤਾਂ ਬਾਹਰ ਜਾਣਾ ਜੀ ਪੈਸੇ ਕਮਾਉਣ ਵਾਸਤੇ, ਮੈਂ ਤਾਂ ਗ੍ਰੀਨ ਭਰਤੀ
ਇਹ ਕੁਆਲੀਫਿਕੇਸ਼ਨ ਕੀ ਹੈ ਤੁਹਾਡੀ?
ਮੈਂ ਸਰ ਪਲੱਸ ਟੂ ਕੀਤੀ ਹੋਈ ਜੀ।
ਪਲੱਸ ਟੂ ਕੀਤੀ ਹੋਈ ਹੈ।
ਹਾਂਜੀ।
ਰਾਜੇ, ਪਲੱਸ ਟੂ ਤੋਂ ਬਾਅਦ ਤੁਹਾਨੂੰ ਆਈਲੈਟਸ ਜਾਂ ਪੀਟੀਈ ਕਰਨੀ ਪਊਗੀ।
ਅੱਛਾ ਜੀ।
ਹਾਂ,
ਇਹਦਾ ਕਿੰਨਾ ਕੁ ਟਾਈਮ ਦਾ ਪ੍ਰੋਸੈਸ ਹੈ ਸਰ?
ਇਹ ਤਿੰਨ ਮੰਥ ਦਾ ਪ੍ਰੋਸੈਸ ਹੈ।
ਲੈ ਖੜੀ ਮਾੜਾ ਜਿਹਾ। ਚੱਲ।
ਫੜ ਕੇ ਖੜਨਾ ਬੁਲੇਟ ਆਵਾਂ ਫਿਰ।
ਹੂੰ। ਨਾ ਬਸ ਮੈਂ
ਨੇੜੇ ਕਰ ਇੱਕ ਮਿੰਟ, ਪਿੱਛੇ ਕਰ ਥੋੜੀ, ਬਸ ਓਕੇ।
ਚੱਲ ਫਿਰ ਖੜਾ ਰਹਿ।
ਜ਼ੀਰੋ ਜ਼ੀਰੋ ਪੈ ਗਿਆ ਫਰਕ। ਪਹਿਲਾਂ ਜਮੀ ਕਾਲੀ ਹੁੰਦੀ ਸੀ, ਬਸ ਠੀਕ ਹੈ। ਮਾੜੀ ਇੱਥੇ ਆ, ਓਕੇ। ਮੇਰਾ
ਮੈਂ ਇਦਾਂ ਹੀ ਕਹਿੰਦਾ ਸਿੱਧੀ ਵੀ ਸਰ ਮੈਨੇ ਬਾਹਰ ਜਾਣਾ ਗਾ ਜੀ।
ਕਿਵੇਂ? ਹਾਂ, ਸਤਿ ਸ਼੍ਰੀ ਅਕਾਲ ਬੁਲਾ ਕੇ ਬਸ।
ਸਤਿ ਸ਼੍ਰੀ
ਬਸ ਜਾਂ ਮੈਂ ਠੇਠ ਜੀ ਪੰਜਾਬੀ ਬੋਲਦੇ ਨੇ ਯਾਰ, ਪੰਜਾਬੀ ਆਪਣੇ ਪਿੰਡਾਂ ਵਾਲੇ।
ਬਸ ਠੇਠ ਰੱਖ ਪੰਜਾਬੀ ਆਪਣੀ ਪੂਰੀ।
ਹੈ?
ਉਹ ਕਹਿੰਦਾ ਮੈਂ ਪੁੱਛਣਾ ਨਾ ਵੀ ਭਾਈ ਕਿੰਨਾ ਪੜ੍ਹਿਆ ਕੀ ਆ।
ਮੈਂ ਗਿਆ ਹੋਇਆ ਵੀਡੀਓ ਬਣਾਉਣ
ਪਹਿਲਾਂ ਪੁੱਛਿਆ ਬਾਹਰ, ਫਿਰ ਤੁਸੀਂ ਕਹੋ ਕਿ ਕਿੰਨਾ ਪੜਿਆ, ਜਿਵੇਂ ਤੁਸੀਂ ਪੁੱਛਦੇ ਹੋ ਨਾਰਮਲ, ਫਿਰ ਉਹ ਅੱਗੇ ਸਰ ਦੱਸੂਗਾ, ਉਹਦੀ ਸਾਰੀ ਕਲਿੱਪ ਬਣਾਵਾਂਗੇ ਜਿਵੇਂ ਗੱਲਾਂ ਕਰਦੇ ਬਸ।
ਹਾਂ,
ਮਤਲਬ ਇੱਧਰ ਧਿਆਨ ਨਾ ਦਿਓ ਕੈਮਰੇ ਕਨੀ ਯਾਰ।
ਮੈਂ ਸਾਰਾ ਆਪਣੀ ਫੋਨ ਤੇ ਗੱਲਬਾਤ ਹੋਈ ਸੀ, ਠੀਕ ਆ?
ਓਏ, ਇੱਕ ਸਟੈਂਡ ਹੋ ਰਹਿ ਗਿਆ।
ਲਓ ਜੀ, ਮੁੰਡਿਆਂ ਨੇ ਕੱਢ ਲਈਆਂ ਲਾਈਟਾਂ ਹੁਣ, ਤੇ ਹੁਣ ਲੱਗੇ ਨੇ ਪੂਰਾ ਸੈਟਅਪ ਦਾ ਪੂਰਾ ਸਮਾਨ ਰੱਖੀ ਫਿਰਦੇ ਨੇਗੇ।
ਖੁਸ਼ੀ।
ਐ ਨਾ ਕਿਹਾ ਕਰ।
ਖੁਸ਼ੀ ਜੀ।
ਹਾਂ ਜੀ।
ਤੁਸੀਂ ਸਪਲਾਈ ਲਾਓ।
ਲਾਉਣੇ ਜੀ, ਲਾਉਣੇ।
ਠੀਕ ਆ, ਜਿਹੜਾ ਤੂੰ ਉਹਨਾਂ ਨਾਲ ਗੱਲ ਕਰ ਰਿਹਾ ਸੀਗਾ, ਇੰਨੀ ਬਦਤਮੀਜ਼ੀ!
ਉਹ ਫਿਰ ਕੀ ਹੋ ਗਿਆ ਮੈਨੂੰ?
ਮੇਰੀ ਕਲਾਸ 'ਚ ਇਹ ਕੁਝ ਨਹੀਂ ਚੱਲੂਗਾ। ਕਲਾਸ 'ਚ ਆਉਣ ਦੀ ਜ਼ਰੂਰਤ ਨਹੀਂ ਹੈਗੀ ਤੁਹਾਨੂੰ।
ਲਓ ਜੀ, ਮੁੰਡੇ ਕਰ ਰਹੇ ਨੇ ਸ਼ੂਟ ਤੇ ਉੱਧਰ ਲੱਗ ਗਈ ਕਲਾਸ।
ਬਈ ਸਰ ਬਣ ਜਾਏਗਾ ਯਾਰ।
ਚੱਲ ਠੀਕ ਆ।
ਲੱਗਦਾ ਨਹੀਂ ਯਾਰ।
ਨਹੀਂ ਨਹੀਂ, ਮੁੰਡਾ ਖੰਡਾ।
ਚਲ ਆਇਓ ਫਿਰ, ਚੱਲੀਏ ਫਿਰ।
ਹਾਂ, ਮੇਰੀ ਗੱਲ ਸੁਣੋ ਤੇ ਚਲੋ ਜੀ, ਹੁਣ ਸਟੂਡੈਂਟ ਸਾਰੇ ਆ ਚੁੱਕੇ ਨੇ ਤੇ ਥੋੜਾ ਜਿਹਾ ਮੈਂ ਹੀ ਨਰਵਸ ਹੋ ਰਿਹਾ, ਬਾਲਦੀਪ ਤਾਂ ਨਹੀਂ ਨਰਵਸ ਹੈਗਾ।
ਹੁਣ ਵੇਖ ਕੇ ਗਰਮੀ ਜਿਹੀ ਲੱਗਣ ਲੱਗ ਗਈ।
ਬੜੇ ਬੜੇ ਸਟੂਡੈਂਟ ਆ ਗਏ ਗੁਰੂਆ ਬੜੇ। ਦਲਵੀਰਾ, ਗੱਲ ਸੁਣੋ।
ਸਕਦੇ ਹੋ, ਵਰਕ ਫਰੋਮ ਹੋਮ ਵੀ ਕਰ ਸਕਦੇ ਹੋ ਤੁਸੀਂ ਤੇ ਸਾਡੇ ਲਵੇ ਆਫਿਸ ਵਰਕ ਵੀ ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ। ਜੇ ਤੁਸੀਂ ਦੂਰੋਂ ਹੋ ਤਾਂ ਕੋਈ ਗੱਲ ਨਹੀਂ ਹੈਗਾ, ਅਸੀਂ ਰਹਿਣ ਸਹਿਣ ਦਾ ਪ੍ਰਬੰਧ ਵੀ ਤੁਹਾਡਾ ਇੱਥੇ ਕਰ ਸਕਦੇ ਹਾਂ, ਪਰ ਉਹਦੇ ਵਿੱਚ ਖਰਚਾ ਤੁਹਾਡਾ ਆਪਣਾ ਹੋਏਗਾ।
ਤੇ ਸਰ, ਇੱਕ ਵਾਰ ਤੁਸੀਂ ਆਪਣੀ ਲੋਕੇਸ਼ਨ ਤੇ ਆਪਣਾ ਫੋਨ ਨੰਬਰ ਦੁਬਾਰਾ ਦੁਬਾਰਾ ਜ਼ਰੂਰ ਦੱਸ ਦਿਓ।
ਹਾਂਜੀ, ਲੋਕੇਸ਼ਨ ਆਪਣੀ ਹੈਗੀ ਆ Bhawanigarh new bus stand near S B I bank.
ਜਲਦੀ ਤੋਂ ਜਲਦੀ ਭਾਈ ਵਿਜ਼ਿਟ ਕਰੋ, ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ ਸਰ ਉਹਨਾਂ ਨੂੰ ਸਪੈਸ਼ਲ ਟ੍ਰੇਨਿੰਗ ਦੇਣਗੇ, ਠੀਕ ਹੈ ਸਰ?
ਹਾਂਜੀ ਸਰ, ਤੇ ਆਪਣਾ ਨੰਬਰ ਹੈਗਾ seven six nine six zero four eight eight six two.
ਤਾਂ ਬਾਈ ਵੀਡੀਓ ਨੂੰ ਜਲਦੀ ਤੋਂ ਜਲਦੀ ਆਪਣੇ ਦੋਸਤਾਂ ਨਾਲ ਸ਼ੇਅਰ ਕਰ ਲਓ। ਹਜ਼ਾਰ ਤੋਂ ਬਾਰਾਂ ਸੌ ਰੁਪਏ ਘਰ ਬੈਠੇ ਤੁਸੀਂ ਅਰਨ ਕਰ ਸਕਦੇ ਹੋ, ਇੱਥੇ ਵੀ ਵਿਜ਼ਿਟ ਕਰ ਸਕਦੇ ਹੋ। ਜਲਦੀ ਤੋਂ ਜਲਦੀ ਸ਼ੇਅਰ ਕਰ ਦਿਓ ਜੀ।
ਆ ਦੇਖੀਏ, ਆਪਣੇ ਆਏ ਕਾਲੇ ਬੈਠੇ ਨੇ।
ਓਕੇ, ਬਸ ਠੀਕ ਹੈ, ਬਸ ਠੀਕ ਹੈ, ਬਸ ਠੀਕ ਹੈ ਵੀਰੇ।
ਤੂੰ ਕਿੱਥੇ ਬੈਠਾ? ਬੱਲੂ, ਤੂੰ ਕਿੱਥੇ ਬੈਠੇ?
ਮੈਂ ਬਸ ਸੀਟ ਖਾਲੀ ਵੇਖ ਕੇ ਬਾਹਰ ਕੁਰਸੀ ਮੈਂ ਮੈਂ ਕਿਹੜਾ ਪੜਦਾ, ਮੈਂ ਪਿੱਛੇ ਬੈਠੂੰਗਾ ਤੇ ਗੱਲਾਂ ਮਾਰੂ ਸਿਰ ਨਾਲ ਬਹਿ ਕੇ, ਸਮਝ ਗਿਆ?
ਲਓ ਜੀ, ਬੱਲੂ ਲੱਗਾ ਜਵਾਕਾਂ ਨੂੰ ਪੜਾਉਣਾ।
ਦੇਖ ਕੇ ਲਿਖਣਾ ਪੜੇਗਾ।
ਅੱਖਰ ਗਲਤ ਨਾ ਲਿਖਦੀ।
ਠੀਕ ਹੈ ਜੀ, ਤੇ ਇੱਕ ਆ ਸੀਗਾ ਆਪਣਾ, ਆ ਦੋ ਨੇ। ਉਹ ਚੱਜ ਨਾਲ ਦਾ ਲਿਖਦੇ ਯਾਰ।
ਲਓ ਜੀ, ਸ਼ੂਟ ਹੋ ਗਿਆ ਕੰਪਲੀਟ।
ਦਫ਼ਤਰ 'ਚ ਉਹ ਬੈਠੇ ਹੋਏ ਜਿੱਥੇ ਕਲਾਸਾਂ
ਜੇ ਕੰਟੈਕਟ ਕਰਾ ਸਕਦੇ ਕਰਾ ਲਾ।
ਜੇ ਉਹ ਬਣਵਾ ਦੇਣਗੇ ਵੀਡੀਓ।
ਸ਼ੂਟ ਕਰਕੇ ਕੰਪਲੀਟ ਵੀਰੇ ਅਸੀਂ ਬੈਠ ਗਏ। ਕਿਵੇਂ ਲੱਗ ਰਿਹਾ ਬੱਲੂ ਸ਼ੂਟ ਕਰਕੇ?
ਬਹੁਤ ਵਧੀਆ ਵੀਰੇ, ਗਰਮੀ ਆ ਗਈ ਸੀ ਉੱਤੇ।
ਵੀਰੇ, ਮੇਰੇ ਕਿਹੜੇ ਕਰੀ ਯਾਰ ਕੈਮਰਾ।
ਹਾਂ ਜੀ।
ਵੀਰੇ ਯਾਰ ਦੇਖੋ, ਅੱਜ ਤੁਸੀਂ ਹਨਾ ਸਾਡਾ ਬਲੌਗ ਦੇਖਿਆ ਆ, ਬਾਲਦੀਪ ਨੇ ਬੜੀ ਜ਼ਿਆਦਾ ਮਿਹਨਤ ਕਰੀ ਆ, ਦਲਵੀਰ ਨੇ ਮਿਹਨਤ ਕਰੀ ਆ, ਖੁਸ਼ੀ ਨੇ ਮਿਹਨਤ ਕਰੀ ਆ, ਮੈਂ ਤਾਂ ਚੱਲ ਕੀ ਮਿਹਨਤ ਕਰੀ ਆ, ਠੀਕ ਆ, ਮੈਂ ਵੀ ਕਰੀ ਆ, ਮਿਹਨਤ ਲੱਗੀ ਆ ਵੀਰੇ ਬਹੁਤ ਜ਼ਿਆਦਾ, ਠੀਕ ਆ। ਤੇ ਤੁਹਾਨੂੰ ਸਾਰਿਆਂ ਨੂੰ ਇੱਕ ਗੁਜ਼ਾਰਿਸ਼ ਕਰਨਾ ਚਾਹੁੰਦੇ ਮੈਂ ਤੇ ਬਾਲਦੀਪ। ਬਾਲਦੀਪ ਜੀ, ਫਿਲਮ ਦਾ ਨਾਮ ਦੱਸ ਦਿਓ ਪਹਿਲਾਂ ਤਾਂ ਜਿਹੜੀ ਆਪਾਂ ਸ਼ੂਟ ਕਰੀ।
ਬਾਈ, ਅੱਜ ਅਸੀਂ ਇਸ ਫਿਲਮ ਦਾ ਆਪਣਾ ਨੇਮ ਰੱਖਿਆ ਡੌਂਕੀ, ਠੀਕ ਆ?
ਹੂੰ
ਤੇ ਬਹੁਤ ਵਧੀਆ ਸ਼ੂਟ ਚੱਲਿਆ ਤੇ ਬਾਕੀ ਦੱਸਦਾ ਤੈਨੂੰ।
ਡੌਂਕੀ ਦੀਆਂ ਵੀਰੇ ਬਹੁਤ ਫਿਲਮਾਂ ਬਣੀਆਂ ਨੇ, ਦੇਖੋ YouTube ਤੇ। ਆਪਾਂ ਉਹ ਫਿਲਮ ਨਹੀਂ ਬਣਾਈ ਹੈਗੀ ਕਿ ਜਿਹੜੀ ਹਰੇਕ ਫਿਲਮ ਇੱਕੋ ਸੀਨ ਦਿਖਾਈ ਜਾਂਦੇ ਨੇ ਡੌਂਕੀ ਦੇ ਵਿੱਚ। ਆਪਾਂ ਤੁਹਾਨੂੰ ਫਿਲਮ ਰਾਹੀਂ ਕੋਈ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਤੇ ਬਹੁਤ ਮਿਹਨਤ ਲੱਗੀ ਆ ਯਾਰ, ਪਸੀਨੋ ਪਸੀਨੀ ਹੋ ਗਏ ਮੁੰਡੇ, ਦੇਖ ਲਓ ਕਿਹੜਾ ਟਾਈਮ ਹੋ ਗਿਆ।
ਹੋਰ ਬਾਈ ਹੋਰ ਹੋਰ
ਤੇ ਇਹਨਾਂ ਦੀ ਮਿਹਨਤ ਨੂੰ ਇੱਕ ਲਾਈਕ ਜ਼ਰੂਰ ਕਰ ਦਿਓ ਬਾਈ ਬਣ ਕੇ, ਤੇ ਖੁਸ਼ੀ ਦਾ ਚੈਨਲ ਆ ਜਿਹੜਾ ਜ਼ਰੂਰ ਸਬਸਕ੍ਰਾਈਬ ਕਰ ਲਿਓ, ਇਹਦੇ ਤੇ ਆਪਣੇ ਬਲੌਗ ਆਉਂਦੇ ਰਹਿਣਗੇ ਬਾਈ, ਠੀਕ ਆ। ਇਹਦੇ ਤੇ ਹੁਣ ਅੱਗੇ ਵੀ ਸ਼ੂਟਿੰਗ ਬੱਲੂ ਚੱਲਣੀ ਆਪਣੀ,
ਵੀਰੇ ਚੱਲੂ ਚੱਲੂ।
ਸੀਰੀਜ਼ ਚੱਲੂ ਵੀਰੇ, ਸੀਰੀਜ਼।
ਸੀਰੀਜ਼ ਚੱਲਣੀ ਆ। ਤੇ ਬੱਲੂ ਦੇ ਥੱਪੜ ਬਹੁਤ ਜ਼ੋਰ ਦੀ ਪੈ ਅੱਜ,
ਓਏ ਹੋਰ ਬਾਈ, ਹੋਰ ਯਾਰ
ਵੀਰੇ ਥੱਪੜ ਇਹ ਬੰਦੇ ਇੰਨੇ ਖਾਦੇ ਨੇ ਕੁੜੀਆਂ ਤੋਂ ਅੱਜ।
ਬਹੁਤ ਵਧੀਆ ਲੱਗਾ ਬਾਈ ਜਦੋਂ ਬੱਲੂ ਦੇ ਥੱਪੜ ਪਿਆ ਸਵਾਦ ਆਇਆ ਆ। ਚੱਕ ਬੱਲੂ ਕੋਲ।
ਹੋਰ
ਠੀਕ ਆ ਬਾਈ, ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਹੁਣ ਆਪਾਂ ਅਗਲੇ ਵਲੌਗ 'ਚ ਮਿਲਦੇ ਆ।
ਸਬਸਕ੍ਰਾਈਬ।
ਸੀਰੀਜ਼ ਕਦੋਂ ਛੱਡੀਏ ਬੱਲੂ ਫਿਰ ਆਪਾਂ ਅਪਕਮਿੰਗ?
ਵੀਰੇ? ਨਾ ਨਾ, ਕੱਲ ਸ਼ਾਮ ਨੂੰ ਛੱਡਾਂਗੇ, ਕੱਲ ਸ਼ਾਮ ਨੂੰ।
ਕੱਲ ਸ਼ਾਮ ਨੂੰ। ਚਲੋ ਬੱਲੂ ਨੇ ਕਹਿਤਾ ਤਾਂ ਕੱਲ ਸ਼ਾਮ ਨੂੰ ਆਪਾਂ ਆਪਣਾ ਪਹਿਲਾ ਐਪੀਸੋਡ ਪਹਿਲਾ ਐਪੀਸੋਡ ਰਿਲੀਜ਼ ਕਰ ਦੇਣਾ।
ਬਸ ਬੱਲੂ ਦੀ ਗੱਲ, ਹਾਂ, ਸਰ ਮੱਥੇ।
ਤੇ ਫਿਲਹਾਲ ਦੋ ਵੀਡੀਓ ਵੀ ਹੈਗੀਆਂ ਨੇ ਪ੍ਰਮੋਸ਼ਨ ਵਾਲੀਆਂ, ਉਹ ਵੀ ਕੱਢਣੀਆਂ ਨੇ।
ਹੂੰ ਤੇ ਹੁਣ ਆਪਾਂ ਚੱਲੇ ਆ ਵੀਰੇ ਆਸਰਾ ਕਾਲਜ, ਤੁਹਾਨੂੰ ਹਿੰਟ ਦੇਤਾ, ਬਾਕੀ ਤੁਹਾਨੂੰ ਸਾਰਾ ਬਾਅਦ ਦੱਸਾਂਗੇ
ਹੂੰ
ਅਗਲੇ ਵਲੌਗ 'ਚ ਦਿਖਾਉਣਾ ਆਸਰਾ ਕਾਲਜ ਇਹਦੇ ਦਿਖਾਉਣਾ।
ਅਗਲੇ ਵਲੌਗ 'ਚ।
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ ਜੀ, ਓਕੇ ਜੀ।
ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ। ਵਲੌਗ ਲੱਗਿਆ ਸੀ ਕਰਨ ਖਤਮ। ਕਿਵੇਂ ਲੱਗਿਆ ਵਲੌਗ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਆਉਣ ਵਾਲੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ।